ਉਸ ਬੰਦੇ ਨੇ ਫਿਰ ਤਰਪਾਲ ਲਾਈ, ਵਾਕਈ ਉੱਪਰਲੇ ਬੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ, ਸਾਈਡਾਂ ਤੇ ਵੀ ਫੁੱਲੀਆਂ ਸੀਗੀਆਂ ਤੇ ਟਰੱਕ ਦੇ ਵਿਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰ ਚੁਫੇਰੋਂ ਲੁਕਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਹ ਸਮਗਲ ਕੀਤੀ ਜਾ ਰਹੀ ਸੀ। ਸ਼ਰਾਬ ਜਿਹੜੀ ਅਸੀਂ ਪੰਜ ਸੌ ਦਸ ਪੇਟੀਆਂ ਅਸੀਂ ਸ਼ਰਾਬ ਦੀਆਂ ਫੜੀਆਂ।
ਟਰੱਕ ਦੇ ਵਿੱਚ ਫੁੱਲੀਆਂ ਦੀਆਂ ਬੋਰੀਆਂ ਰੱਖੀਆਂ ਹੋਈਆਂ ਸੀ, ਪਰ ਇਸ ਬੋਰੀਆਂ ਦੇ ਥੱਲੇ ਨਜਾਇਜ਼ ਸ਼ਰਾਬ ਪਈ ਸੀ। ਕਹਿੰਦੇ ਨੇ ਕਿ ਕਾਨੂੰਨ ਦੇ ਹੱਥ ਲੰਮੇ ਹੁੰਦੇ ਨੇ ਤੇ ਕਾਨੂੰਨ ਤੋਂ ਬਹੁਤਾ ਸਮਾਂ ਬੰਦਾ ਬਚ ਨਹੀਂ ਸਕਦਾ। ਅਜਿਹਾ ਹੀ ਕੁਝ ਬਟਾਲਾ ਦੇ ਵਿੱਚ ਵੇਖਣ ਨੂੰ ਮਿਲਿਆ। ਨਾਕੇਬੰਦੀ ਦੌਰਾਨ ਜਿਵੇਂ ਹੀ ਇੱਕ ਟਰੱਕ ਨੂੰ ਰੋਕਿਆ ਗਿਆ ਤਾਂ ਬੇਸ਼ੱਕ ਉਹ ਫੁੱਲੀਆਂ ਦੀਆਂ ਬੋਰੀਆਂ ਦੇ ਨਾਲ ਲੱਦਿਆ ਹੋਇਆ ਸੀ, ਪਰ ਜਿਵੇਂ ਹੀ ਪੁਲਿਸ ਟੀਮ ਨੇ ਬਰੀਕੀ ਦੇ ਨਾਲ ਚੈਕਿੰਗ ਕੀਤੀ ਤਾਂ ਫੁੱਲੀਆਂ ਦੀਆਂ ਬੋਰੀਆਂ ਦੇ ਥੱਲਿਓਂ ਪੰਜ ਸੌ ਦਸ ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਪੁਲਿਸ ਨੂੰ ਬਰਾਮਦ ਹੋਈਆਂ।
ਅਹ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ, ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਹਾਂ। ਕੱਲ੍ਹ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ ਵੀ ਇੱਕ ਸ਼ਰਾਬ ਦਾ ਭਰਿਆ ਟਰੱਕ ਜਿਹੜਾ ਆ ਉਹ ਅਹ, ਅੰਮ੍ਰਿਤਸਰ ਸਾਈਡ ਤੋਂ ਅੱਗੇ ਪਾਸ ਔਨ ਹੋ ਰਿਹਾ ਆ ਬਾਈਪਾਸ ਤੋਂ, ਤੇ ਅਸੀਂ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਏਟਲੀ ਕੋਕੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਐਸ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ। ਰੋਕਣ ਤੇ ਅਸੀਂ ਇਹਦੀਆਂ ਬਿਲਟੀਆਂ ਚੈੱਕ ਕੀਤੀਆਂ। ਬਿਲਟੀਆਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ, ਜਿਹਨੂੰ ਖਿੱਲ ਕਹਿੰਦੇ ਇੰਗਲਿਸ਼ ਦੇ ਵਿੱਚ, ਤੇ ਉਹਦੇ 'ਚ ਲਿਖਿਆ ਸੀਗਾ ਵੀ ਚਾਰ ਸੌ ਸੱਠ ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ। ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ, ਅਸੀਂ ਔਨ the basis of ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ, ਸਾਨੂੰ ਚੈੱਕ ਕਰਾ। ਉਸ ਬੰਦੇ ਨੇ ਫਿਰ ਤਰਪਾਲ ਲਾਈ, ਵਾਕਈ ਉੱਪਰਲੇ ਬੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ, ਸਾਈਡਾਂ ਤੇ ਵੀ ਫੁੱਲੀਆਂ ਸੀਗੀਆਂ ਤੇ ਟਰੱਕ ਦੇ ਵਿਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰ ਚੁਫੇਰੋਂ ਲੁਕਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਹ ਸਮਗਲ ਕੀਤੀ ਜਾ ਰਹੀ ਸੀ। ਸ਼ਰਾਬ ਜਿਹੜੀ ਅਸੀਂ ਪੰਜ ਸੌ ਦਸ ਪੇਟੀਆਂ ਅਸੀਂ ਸ਼ਰਾਬ ਦੀਆਂ ਫੜੀਆਂ ਤੇ ਜਿਹਦੇ 'ਚ ਕੁਝ ਪਊਏ ਆ, ਕੁਝ ਅੱਧੀਏ ਆ, ਕੁਝ ਪੂਰੀਆਂ ਪੇਟੀਆਂ, ਅਲੱਗ-ਅਲੱਗ ਕਾਊਂਟਿੰਗ ਆ। ਤੇ ਇਹ ਜਿਹੜੀ ਪੰਜ ਸੌ ਦਸ ਪੇਟੀਆਂ ਆ ਇੰਪੀਰੀਅਲ ਬਲੂ ਮਾਰਕੇ ਦੀਆਂ ਤੇ ਫॉर ਸੇਲ ਇਨ ਪੰਜਾਬ ਆ। ਐਜ਼ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਿਲੀਗੁੜੀ ਜਾਣਾ ਸੀਗਾ। ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਆਏਗੀ ਕਿ ਇਹਨੇ ਵਾਕਿਆ ਹੀ ਹੁਣ ਡਰਾਈਵਰ ਦੇ ਮੁਤਾਬਕ ਮੈਂ ਉਹਦਾ ਮੈਂ ਵੈਸਟ ਬੰਗਾਲ ਜਾਣਾ ਸੀਗਾ। ਨੈਕਸਟ ਅਸੀਂ ਹੋਰ ਇਹਦੀ ਅਸੀਂ ਪੰਜ ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜ੍ਹੀ ਆ।
ਕੇਸ ਦਰਜ ਕੀਤਾ ਗਿਆ ਜੀ?
ਹਾਂਜੀ, ਇਹਦੇ ਵਿੱਚ ਅਸੀਂ ਦਸ ਨੰਬਰ ਮੁਕੱਦਮਾ ਦਰਜ ਕਰ ਦਿੱਤਾ ਇਕਾਹਠ ਇੱਕ ਚੌਦਾਂ ਤੇ, ਕਿਉਂਕਿ ਗਲਤ ਬਿਲਟੀਆਂ ਵਰਤ ਕੇ ਉਹਦੇ ਵਿੱਚ ਉਹਦੀ ਆੜ 'ਚ ਸ਼ਰਾਬ ਭਰੀ ਸੀ, ਇਸ ਕਰਕੇ ਅਸੀਂ ਚਾਰ ਸੌ ਵੀਹ ਦਾ ਵੀ ਇਹਦੇ ਵਿੱਚ ਵਾਧਾ ਕੀਤਾ।
ਤੇ ਕਿੰਨੇ ਕਬ ਲੋਕ ਕੀਤੇ ਗਏ?
ਇਹਦੇ 'ਚ ਅਸੀਂ ਇੱਕ ਡਰਾਈਵਰ ਅਜੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਂ ਈਸਾ ਰਾਮ ਹੈ, ਜਿਹੜਾ ਕਿ ਰਾਜਸਥਾਨ ਨੂੰ ਬਿਲੋਂਗ ਕਰਦਾ। ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ, ਅਸੀਂ ਉਸ ਬੰਦੇ ਨੂੰ ਵੀ ਨੋਮੀਨੇਟ ਕਰਤਾ। ਮੈਂ ਕਾਈਂਡਲੀ ਅਜੇ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਮੇਰੀ ਇਨਵੈਸਟੀਗੇਸ਼ਨ ਹੈਂਪਰ ਨਾ ਹੋਵੇ। ਤੇ ਅ, ਉਹਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਤੇ ਉਹਦੇ ਤੋਂ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪੁੱਛਗਿੱਛ ਤੋਂ ਫਿਰ ਅਸੀਂ ਪ੍ਰੋਬੇਬਲੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਸਾਨੂੰ ਕਲੈਰਿਟੀ ਹੋਊਗੀ।
ਪੁਲਿਸ ਦੇ ਦੱਸਣ ਮੁਤਾਬਿਕ ਇਹ ਸ਼ਰਾਬ ਰਾਜਸਥਾਨ ਲੈ ਕੇ ਜਾ ਰਹੇ ਸੀ, ਜਿਸ ਦੀ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸੀ। ਉਹਨਾਂ ਕਿਹਾ ਕਿ ਸ਼ਰਾਬ ਨੂੰ ਬਰਾਮਦ ਕਰ ਲਿਆ ਗਿਆ ਹੈ, ਇਸ ਦੇ ਨਾਲ ਹੀ ਟਰੱਕ ਡਰਾਈਵਰ ਨੂੰ ਵੀ ਕਾਬੂ ਕਰ ਲਿਆ ਗਿਆ ਹੈ, ਕੇਸ ਦਰਜ ਕੀਤਾ ਗਿਆ ਹੈ ਤੇ ਅਗਲੀ ਛਾਣਬੀਣ ਵੀ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਸ਼ਰਾਬ ਕਿਸ ਨੇ ਮੰਗਵਾਈ ਸੀ ਤੇ ਇਹ ਸ਼ਰਾਬ ਕਿੱਥੋਂ ਲੈ ਕੇ ਆਏ ਸੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.